ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਫੈਸ਼ਨ ਦੇ ਨਜ਼ਰੀਏ 'ਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਅਲੱਗ-ਅਲੱਗ ਚੀਜ਼ਾਂ ਅਪਣਾਉਂਦੇ ਨੇ। ਬੀਬੀਆਂ ਦੀ ਗੱਲ ਕਰ ਲਈਏ ਤਾਂ ਬਹੁਤ ਬਥੇਰੀਆਂ ਅਜਿਹੀਆਂ ਨੇ ਜਿਹੜੀਆਂ Sindoor ਵੀ ਨਹੀਂ ਲਾਉਂਦੀਆਂ ਹੈਗੀਆਂ, ਪਰ ਆਮ ਤੌਰ ਤੇ ਅਗਲਾ ਕਹਿੰਦਾ ਵੀ ਇਹ ਕਿੱਡੀ ਕੁ ਵੱਡੀ ਗੱਲ ਹੈ, ਜੇ Sindoor ਨਹੀਂ ਲਾਇਆ ਤਾਂ ਫਿਰ ਇਹਦਾ ਮਤਲਬ ਇਹ ਥੋੜ੍ਹਾ ਨਾ ਕੋਈ ਧੱਕਾ ਹੈਗਾ। ਪਰ Court ਨੇ ਵੱਲੋਂ ਇੱਕ ਬੜੀ ਖਾਸ ਟਿੱਪਣੀ ਹੈ ਜਿਹੜੀ ਉਹ ਕੀਤੀ ਗਈ ਆ, ਤੇ ਲਾਜ਼ਮੀ ਜਿਹੀ ਗੱਲ ਹੈ ਕਿ ਜਿਹੜੀ ਇਹ ਟਿੱਪਣੀ ਆ ਬੜੀ ਦਿਲਚਸਪ ਵੀ ਹੈ, ਪਰ ਦੂਜੇ ਪਾਸੇ ਇਹ ਵੀ ਹੈ ਕਿ ਤੁਹਾਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਇਹਦੇ ਵਿੱਚ ਅੱਜ ਤੱਕ ਦੀ ਮੈਂ ਜਾਣਕਾਰੀ ਪੜ੍ਹ ਰਿਹਾ ਤੇ ਉਹਨਾਂ ਨੇ ਹੈਡਿੰਗ ਦਿੱਤਾ, ਕਹਿੰਦੇ ਪਤਨੀ ਦਾ ਮਾਂਗ ਨਾ ਭਰਨਾ ਪਤੀ ਦੇ ਪ੍ਰਤੀ ਕ.ਰੂ.ਰ.ਤਾ ਹੈ, Sindoor ਵਿਆਹੁਤਾ ਹੋਣ ਦੀ ਨਿਸ਼ਾਨੀ ਹੈ। ਫੈਮਿਲੀ Court ਨੇ ਇਹਦੇ ਉੱਤੇ ਟਿੱਪਣੀ ਕਰੀ ਆ। ਪੂਰੀ ਜਾਣਕਾਰੀ ਪੜ੍ਹਦੇ ਹਾਂ ਕਿ ਫੈਮਿਲੀ Court ਨੇ ਕਹਿੰਦੇ ਕਿਹਾ ਕਿ ਪਤਨੀ ਦਾ Sindoor ਨਾ ਲਾਉਣਾ ਇੱਕ ਪ੍ਰਕਾਰ ਦੀ ਕ.ਰੂ.ਰ.ਤਾ ਹੈਗੀ। ਹਿੰਦੂ ਧਰਮ ਦੇ ਮਹਿਲਾਵਾਂ ਦੀ ਮਾਂਗ ਭਰਨਾ ਵਿਆਹੁਤਾ ਹੋਣ ਦੀ ਨਿਸ਼ਾਨੀ ਹੈ ਤੇ ਇਹਦੀ ਟਿੱਪਣੀ ਦੇ ਨਾਲ ਹੀ ਅਦਾਲਤ ਨੇ ਅਲੱਗ ਰਹਿ ਰਹੀ ਪਤਨੀ ਨੂੰ ਤਤਕਾਲ ਪਤੀ ਦੇ ਕੋਲੇ ਜਾਣ ਦੇ ਹੁਕਮ ਨੇ ਜਿਹੜੇ ਉਹ ਜਾਰੀ ਕਰੇ ਨੇ। ਯਾਨੀ ਕਿ ਪਤਨੀ ਇੰਨੀ ਗੱਲ ਦੀ ਲੜਾਈ ਕਰਕੇ ਨਹੀਂ ਜਾ ਰਹੀ ਸੀ ਕਿ ਮੈਂ ਨਹੀਂ ਭਾਈ ਮਾਂਗ ਭਰਦੀ ਹੈਗੀ, ਯਾਨੀ ਕਿ Sindoor ਨਹੀਂ ਗੀ ਮੈਂ ਲਾਉਂਦੀ ਹੈਗੀ। ਦਰਅਸਲ ਸ਼ਹਿਰ ਦੇ ਇੱਕ ਵਿਅਕਤੀ ਦੇ ਜਿਹੜੇ ਵਕੀਲ ਦੇ ਮਾਧਿਅਮ ਦੇ ਨਾਲ ਕੁਟੁੰਬ ਨਿਆਲਿਆ ਦੇ ਕਹਿੰਦੇ ਪਤਨੀ ਨੂੰ ਵਾਪਸ ਬੁਲਾਉਣ ਨੂੰ ਲੈ ਕੇ ਇੱਕ ਪਟੀਸ਼ਨ ਦਾਇਰ ਕੀਤੀ ਸੀਗੀ। ਹਿੰਦੂ ਮੈਰਿਜ ਐਕਟ ਦੀ ਧਾਰਾ 9 ਦੇ ਤਹਿਤ ਦੰਪਤਿਆ ਦੇ ਧਾਰਾ ਦੰਪਤਿਆ ਸੰਬੰਧਾਂ ਦੇ ਵਿੱਚ ਦੁਬਾਰਾ ਸਥਾਪਿਤ ਕਰਨ ਨੂੰ ਲੈ ਕੇ ਲਗਾਈ ਗਈ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਪਤਨੀ ਬੀਤੇ 5 ਸਾਲ ਤੋਂ ਬਿਨਾਂ ਕਿਸੇ ਵਜ੍ਹਾ ਤੋਂ ਪਤੀ ਤੋਂ ਅਲੱਗ ਰਹਿ ਰਹੀ ਹੈਗੀ, ਯਾਨੀ ਕਿ ਉਹ ਕਹਿੰਦੀ ਮੈਂ ਘਰ ਵਾਲੇ ਕੋਲ ਜਾਣਾ ਹੀ ਨਹੀਂ ਹੈਗਾ। Court ਨੇ ਪਟੀਸ਼ਨਕਰਤਾ ਦੇ ਵਕੀਲ ਨੇ ਆਪਦਾ ਪੱਖ ਰੱਖਣ ਦੇ ਬਦਲੇ ਕਿਹਾ ਕਿ ਵਿਆਹੁਤਾ ਮਹਿਲਾ ਨੇ ਆਪਦੇ ਪਤੀ ਤੋਂ ਅਲੱਗ ਰਹਿ ਰਹੀ ਹੈ ਤੇ ਉਹਦੇ ਆਪਣੀ ਮੰਗ ਦਾ Sindoor ਭਰਨ ਦਾ ਵੀ ਬੰਦ ਕਰ ਦਿੱਤਾ ਹੈਗਾ। ਯਾਨੀ ਕਿ ਉਹ ਕਹਿੰਦੀ ਕਿ ਅੱਡ ਵੀ ਰਹਿ ਰਹੀ ਹੈ, ਉਹਨੇ Sindoor ਵੀ ਲਾਉਣਾ ਹੀ ਬੰਦ ਕਰਤਾ ਉਹਦੇ ਨਾਂ ਦਾ। ਫੈਮਿਲੀ Court ਨੇ ਪ੍ਰਧਾਨ ਨਿਆਇਧੀਸ਼ ਨੇ ਸਵਾਲ ਪੁੱਛਿਆ ਕਿ ਮਹਿਲਾ ਨੇ ਕਿਹਾ ਕਿ ਪਤੀ ਤੋਂ ਅਲੱਗ ਰਹਿਣ ਦੇ ਕਾਰਨ ਉਹ ਆਪਦੀ ਜਿਹੜੀ Sindoor ਹੈ ਕਹਿੰਦੀ ਉਹ ਨਹੀਂ ਲਾਉਂਦੀ, ਯਾਨੀ ਕਿ ਆਪਦੀ ਮੰਗ ਹੈ ਜਿਹੜੀ ਉਹ ਨਹੀਂ ਭਰਦੀ। Court ਨੇ ਬਿਆਨ ਦੇ ਦੌਰਾਨ ਇਹ ਵੀ ਬਿਆਨ ਦੇ ਦੌਰਾਨ ਵੀ ਇਹ ਬਿਨਾਂ Sindoor ਤੇ ਹੀ ਆਈ ਸੀ, ਯਾਨੀ ਕਿ ਬਿਨਾਂ Sindoor ਲਾਈ ਆਈ ਸੀ Court ਦੇ ਵਿੱਚ। ਸੁਣਵਾਈ ਦੇ ਦੌਰਾਨ ਅਦਾਲਤ ਨੇ ਅਸਮ ਗੁਹਾਟੀ ਦੀ ਹਾਈ Court ਦੇ ਇੱਕ ਹੁਕਮ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਮੰਨਿਆ ਕਿ ਪਤੀ ਨੇ ਪਤਨੀ ਦੀ ਪਰਿਤਿਆਗ ਨਹੀਂ ਕੀਤਾ ਤੇ ਦੋਨਾਂ ਦੇ ਵਿੱਚ ਤਲਾਕ ਜੈਸੇ ਕੋਈ ਮਾਮਲਾ ਨਹੀਂ ਹੈਗਾ। ਪਤਨੀ ਖੁਦ ਹੀ ਆਪਣੀ ਮਰਜ਼ੀ ਤੋਂ ਬਿਨਾਂ ਕਿਸੇ ਕਾਰਨ ਤੋਂ ਅਲੱਗ ਰਹਿਣ ਲੱਗ ਗਈ। ਉਧਰ ਪਤਨੀ ਨੇ ਆਪਣੇ ਬਿਆਨ ਦੇ ਵਿੱਚ ਪਤੀ ਤੇ ਨਸ਼ਾ ਕਰਨ ਸਮੇਤ ਪਰਦਾ ਕਰਨ ਦੇ ਲਈ ਪਰੇਸ਼ਾਨ ਕਰਨ ਤੇ ਦਹੇਜ ਮੰਗਣ ਵਰਗੀਆਂ ਕਈ ਆਰੋਪ ਲਾਏ, ਪਰ Court ਨੇ ਦੋਨਾਂ ਪੱਖਾਂ ਨੂੰ ਸੁਣਦੇ ਹੋਏ ਬਾਅਦ ਦੇ ਵਿੱਚ ਪਟੀਸ਼ਨਕਰਤਾ ਦੇ ਪੱਖ ਦੇ ਵਿੱਚ ਆਦੇਸ਼ ਦਿੱਤਾ ਕਿ ਪਤਨੀ ਤਤਕਾਲ ਆਪਣੇ ਪਤੀ ਦੇ ਕੋਲ ਜਾਵੇ। ਯਾਨੀ ਕਿ Court ਨੇ ਵੈਸੇ ਤਾਂ ਦੇਖੋ ਤੁਸੀਂ ਗੱਲ ਇਹ ਹੈ ਵੀ ਜੀ ਅੱਜ ਅਜਿਹੇ ਹਾਲਾਤ ਬਣ ਗਏ ਕਿ ਛੋਟੀ ਛੋਟੀ ਗੱਲ ਤੋਂ ਲੋਕ ਲੜ ਕੇ ਆਪਦਾ ਕਿਨਾਰਾ ਕਰ ਲੈਂਦੇ ਨੇ, ਤੇ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਇਹੀ ਚੀਜ਼ ਦਿੰਦੀ ਆ। ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ Court ਨੇ ਇੱਕ ਗੱਲ ਸਪਸ਼ਟ ਕਰਤੀ ਕਿ ਭਾਈ ਤੁਹਾਨੂੰ Sindoor ਹੈ ਜਿਹੜਾ ਉਹ ਲਾਉਣਾ ਪਊਗਾ। Court ਦੇ ਵਿੱਚ ਵੀ ਜਦੋਂ ਚੱਲ ਗਈ ਉਹ ਦੇਖ ਹੀ ਲਿਆ ਖੈਰ ਉਹਨਾਂ ਨੇ ਕਿ ਬਿਨਾਂ ਕਿਸੇ ਗੱਲ ਤੋਂ ਲੜਾਈ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਇੰਦੌਰ ਦਾ ਇਹ ਮਾਮਲਾ ਹੈ ਤੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਿਵੇਂ ਉਹਨਾਂ ਨੇ ਹਾਈ Court ਦਾ ਹੋਰ ਜਗ੍ਹਾ ਦਾ ਹਵਾਲਾ ਦਿੱਤਾ, ਤਾਂਹੀਓ ਕਰਕੇ ਆਮ ਤੌਰ ਤੇ ਹਾਈ Court ਦੀ ਜਾਣਕਾਰੀਆਂ ਪੜ੍ਹਦੇ ਹੁੰਦੇ ਹਾਂ, ਪਰ ਇਹ ਫੈਮਿਲੀ Court ਦਾ ਹੈ ਕਿ ਜੇਕਰ ਇਸ ਤਰ੍ਹਾਂ ਦੇ ਮਾਮਲੇ ਜਦੋਂ ਸਾਹਮਣੇ ਆਉਂਦੇ ਨੇ ਤਾਂ ਕੋਰਟਾਂ ਵੀ ਇੱਕ ਗੱਲ ਸਮਝਦੇ ਨੇ ਵੀ ਯਾਰ ਛੋਟੀ ਛੋਟੀ ਚੀਜ਼ ਦੇ ਉੱਤੇ ਲੜੀ ਜਾਂਦੀਆਂ ਨੇ, ਡਿਵੋਰਸ ਦਾ ਕਿਸੇ ਨੇ ਲਾਇਆ ਹੈ ਨਹੀਂ, ਅਲੱਗ ਆਪਦਾ ਰਹਿਣ ਲੱਗ ਗਈ ਹੈ, 5 ਸਾਲ ਕੋਈ ਛੋਟਾ ਸਮਾਂ ਨਹੀਂ ਹੁੰਦਾ।
ਪਰ ਗੱਲ ਇਹ ਹੈ ਵੀ ਲੋਕਾਂ ਨੂੰ ਥੋੜ੍ਹੀ ਜਿਹੀ ਸਹਿਣਸ਼ੀਲਤਾ ਬਣਾਉਣੀ ਹੋਊ ਤੇ ਇਹ ਛੋਟੀ ਛੋਟੀ ਗੱਲਾਂ ਤੇ ਲੜਾਈ ਤਾਂ ਕਮਾਲ ਹੀ ਕਰਤੀ ਵੀ Sindoor ਨਹੀਂ ਲਾਉਣਾ ਜੀ, ਉਹ ਅਲੱਗ ਰਹਿਣ ਲੱਗੀ। ਹਾਲਾਂਕਿ ਅਜਿਹੇ ਮਾਮਲਿਆਂ 'ਚ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਵੀ ਇਹਨਾਂ ਨੇ ਹੈਡਿੰਗ ਤਾਂ ਬਣਾਤਾ, ਪਰ ਪਿੱਛੇ ਦੀ ਗੱਲਾਂ ਕੁਝ ਹੋਰ ਹੁੰਦੀਆਂ ਨੇਗੀਆਂ। ਚਲੋ, ਪਰ ਜਿਹੜੀ ਕੋਰਟ ਦੀ ਟਿੱਪਣੀ ਹੈ, ਖੈਰ ਉਹ ਬੜੀ ਅਹਿਮ ਹੈ। ਜਿਵੇਂ ਮਾਨਯੋਗ ਕੋਰਟ ਨੇ ਇਹ ਗੱਲ ਕਹੀ ਕਿ ਭਾਈ Sindoor ਲਾਉਣਾ ਇਹ ਹਿੰਦੂ ਧਰਮ ਦੇ ਵਿੱਚ ਜਿਹੜੇ ਰੀਤੀ ਰਿਵਾਜ ਨੇ ਉਹਦੇ ਕਰਕੇ ਜ਼ਰੂਰੀ ਆ, ਤੇ ਇਹਨੂੰ ਨਹੀਂ ਫਿਰ ਪਤੀ ਦੇ ਖਿਲਾਫ ਇੱਕ ਕ.ਰੂ.ਰ.ਤਾ ਮੰਨੀ ਜਾ ਸਕਦੀ ਆ ਪਤਨੀ ਦੇ ਵੱਲੋਂ। ਇਸ ਕਰਕੇ ਬਾਈ ਬੀਬੀਆਂ ਧਿਆਨ ਦੇ ਲੈਣ ਇਸ ਪਾਸੇ, ਜਿਹੜੇ ਹਿੰਦੂ ਮੈਰਿਜ ਐਕਟ 'ਚ ਰਜਿਸਟਰ ਨੇ, ਕਿ Sindoor ਲਾਉਣਾ ਜ਼ਰੂਰੀ ਹੈ, ਜੇ ਘਰ ਵਾਲਾ ਕਹਿੰਦਾ ਤਾਂ ਤੁਹਾਨੂੰ ਲਾਉਣਾ ਪਊਗਾ। ਤੇ ਇਹੀ ਚੀਜ਼ ਕਿਤੇ ਨਾ ਕਿਤੇ ਕੋਰਟ ਦੀ ਦਰਸਾਉਂਦੀ ਹੈ। ਖੈਰ ਗੱਲ ਕੋਈ ਵੱਡੀ ਵੀ ਹੈ ਨਹੀਂ, ਛੋਟੀ ਜਿਹੀ ਗੱਲ ਪਿੱਛੇ ਜਦੋਂ ਰੌਲਾ ਇਸ ਤਰ੍ਹਾਂ ਦਾ ਪੈਂਦਾ ਤਾਂ ਲਾਜ਼ਮੀ ਜਿਹੀ ਗੱਲ ਹੈ ਕਿ ਕਿਤੇ ਨਾ ਕਿਤੇ ਗੱਲ ਜਦੋਂ ਕੋਰਟਾਂ 'ਚ ਪਹੁੰਚਦੀ, ਫਿਰ ਕੋਰਟਾਂ ਨੂੰ ਵੀ ਅਜਿਹਾ ਮਾਮਲਿਆਂ ਦੇ ਵਿੱਚ ਬਹੁਤ ਸੋਹਣਾ ਖੈਰ ਉਹਨਾਂ ਨੇ ਦੋਨਾਂ ਨੂੰ ਇਕੱਠੇ ਕਰਨ ਦਾ ਯਤਨ ਕਰਿਆ, ਪਰ ਅਜਿਹੀਆਂ ਚੀਜ਼ਾਂ ਦੇ ਵਿੱਚ ਕੋਰਟਾਂ ਨੂੰ ਵੀ ਫਿਰ ਆਖਰਕਾਰ ਅਜਿਹੀਆਂ ਟਿੱਪਣੀਆਂ ਕਰਨੀਆਂ ਪੈਂਦੀਆਂ ਨੇ। ਤੁਸੀਂ ਵੀ ਆਪਦੀ ਰਾਏ ਸਾਂਝੀ ਕਰਿਓ ਕਿ ਕੋਰਟ ਦੀ ਟਿੱਪਣੀ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਇਹ ਕਿੰਨਾ ਕੁ ਵੱਡਾ ਮਸਲਾ ਹੈਗਾ ਵੀ ਦੋ ਜਣੇ ਲੜ ਕੇ ਆਪਸ 'ਚ ਅਲੱਗ ਰਹਿਣ ਲੱਗ ਜਾਂਦੇ ਨੇ।